ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਭਿਸ਼ੇਕ ਗੋਇਲ। ਅਸੀਂ ਅੱਜ ਇੱਥੇ ਮੈਡੀਕਲ ਕੈਂਪ ਲਗਾਉਣ ਆਏ ਹਾਂ ਬਲੱਡ ਡੋਨੇਸ਼ਨ ਲਈ। ਅਸੀਂ ਐਸ ਡੀ ਐਚ ਹੋਸਪਿਟਲ ਅਜਨਾਲਾ ਤੋਂ ਆਏ ਹਾਂ, ਸਿਵਲ ਹੋਸਪਿਟਲ ਤੋਂ। ਸਾਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਵਾਸਤੇ ਭੇਜਿਆ ਗਿਆ। ਇਹ ਇਹਦੀ ਟਾਈਮਿੰਗ ਸਵੇਰੇ ਦਸ ਵਜੇ ਤੋਂ ਇੱਕ ਇੱਕ ਵਜੇ ਤੱਕ ਦੀ ਸੀਗੀ। ਅਸੀਂ ਇੱਥੇ ਨਾਲ ਨਾਲ ਜਿਹੜੇ ਵੀ ਡੋਨਰਸ ਆ ਰਹੇ ਨੇ, ਬਲੱਡ ਡੋਨੇਟ ਕਰ ਰਹੇ ਨੇ, ਉਹਨਾਂ ਨੂੰ ਅਸੀਂ ਨਾਲ ਇੱਥੇ ਸਰਟੀਫਿਕੇਟਸ ਅਤੇ ਰਿਫਰੈਸ਼ਮੈਂਟ ਵੀ ਦੇ ਰਹੇ ਹਾਂ। ਅਤੇ ਇੱਥੇ ਆਏ ਨੇ ਅੱਠ ਦਸ ਤੋਂ ਬਾਰਾਂ ਡੋਨਰਸ ਆ ਚੁੱਕੇ ਨੇ ਹੁਣ ਤੱਕ, ਹਜੇ ਹੋਰ ਵੀ ਆ ਆ ਰਹੇ ਨੇ। ਅਤੇ ਆਪਾਂ ਸਾਨੂੰ ਜਿੱਦਾਂ ਹਦਾਇਤਾਂ ਹੁੰਦੀਆਂ ਹਨ ਐਸ ਡੀ ਐਚ ਅਜਨਾਲਾ ਤੋਂ, ਅਸੀਂ ਵੱਖ ਵੱਖ ਥਾਵਾਂ 'ਤੇ ਆਪਣੇ ਕੈਂਪ ਲਗਾਉਂਦੇ ਰਹਿੰਦੇ ਹਾਂ ਪਹਿਲਾਂ ਵੀ।
ਹਾਂਜੀ, ਮੇਰਾ ਨਾਮ ਡਾਕਟਰ ਜਗਤਾਰ ਸਿੰਘ ਹੈ, ਭਾਈ ਕਨ੍ਹਈਆ ਹਸਪੀਟਲ ਸੁਧਾਰ ਤੋਂ। ਅਸੀਂ ਇੱਥੇ ਗੁਰਦੁਆਰਾ ਪਰੋਂ ਸਾਹਿਬ ਸੁਧਾਰ ਵਿਖੇ ਆਪਣਾ ਸਿਵਲ ਹਸਪੀਟਲ ਅਜਨਾਲਾ ਤੋਂ ਟੀਮ ਆਈ ਹੋਈ ਆ, ਬਲੱਡ ਡੋਨੇਸ਼ਨ ਕਰ ਰਹੇ ਨੇ ਅਤੇ ਇੱਥੇ ਵੱਧ ਤੋਂ ਵੱਧ ਜਿਹੜੇ ਮਤਲਬ ਕੋਸ਼ਿਸ਼ ਕਰਨ ਦੇ ਕਿ ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਬਲੱਡ ਦੇਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ, ਬਲਕਿ ਆਪਾਂ ਨੂੰ ਬਲੱਡ ਜਿਹੜਾ ਵਾ ਉਹ ਬੈਂਕਾਂ 'ਚ ਜਦੋਂ ਅਸੀਂ ਜਾਂਦੇ ਹਾਂ ਐਮਰਜੈਂਸੀ, ਸਾਨੂੰ ਬਲੱਡ ਨਹੀਂ ਮਿਲਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜ- ਜਾਗਰੂਕ ਕਰ ਰਹੇ ਹਾਂ ਕਿ ਆਪਾਂ ਨੂੰ ਬਲੱਡ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਆਪਾਂ ਜਦੋਂ ਕੋਈ ਐਮਰਜੈਂਸੀ ਪੈਂਦੀ, ਉਦੋਂ ਸਾਨੂੰ ਬਲੱਡ ਨਹੀਂ ਮਿਲਦਾ ਅਤੇ ਆਪਾਂ ਨੂੰ ਵੱਧ ਤੋਂ ਵੱਧ ਬਲੱਡ ਡੋਨੇਟ ਕਰਨਾ ਚਾਹੀਦਾ ਵਾ, ਜੋ ਕਿ ਆਪਾਂ ਨੂੰ ਕੱਲ੍ਹ ਨੂੰ ਕਿ- ਕਿਸੇ ਨੂੰ ਐਮਰਜੈਂਸੀ ਪੈਂਦੀ, ਕੋਈ ਮੁਸ਼ਕਲ ਨਾ ਆਵੇ। ਧੰਨਵਾਦ।